ਪਹਿਲੀ ਤਾਂ ਗੱਲ ਹੈ, ਕਿਸਾਨ ਆਗੂ ਇਹ ਨਹੀਂ, ਇਹ ਸੋਚਣਾ ਹੀ ਨਹੀਂ ਚਾਹੀਦਾ ਕਿਸਾਨ ਆਗੂ ਨੂੰ ਵੀ ਸਾਡੇ ਤੇ ਮੁਕੱਦਮਾ ਦਰਜ ਹੋ ਗਿਆ। ਮੁਕੱਦਮੇ ਦਰਜ ਹੋਣਗੇ ਕਿ ਇੱਕ ਪਾਸੇ ਸਰਕਾਰ ਸਾਡੇ ਨਾਲ ਟੇਬਲ ਟਾਕ ਤੇ ਚੱਲ ਰਹੀ ਹੈ, ਸਾਨੂੰ ਕਹਿੰਦੀ ਹੈ ਸ਼ਾਂਤੀ ਬਣਾ ਕੇ ਰੱਖੋ, ਅਸੀਂ ਸ਼ਾਂਤੀ ਬਣਾਈ ਵੀ ਬੈਠੇ ਹਾਂ। ਕਹੋਗੇ ਸੀਜ਼ ਫਾਇਰ ਹੋ ਗਿਆ ਤਾਂ ਤੁਸੀਂ ਵੀ ਸ਼ਾਂਤੀ ਬਣਾਓ, ਅਸੀਂ ਵੀ ਸ਼ਾਂਤੀ ਬਣਾਉਣੇ ਆ। ਉਹ ਸੀਜ਼ ਫਾਇਰ ਨੂੰ ਜੇ ਲਾਗੂ ਕਰਨਾ ਹੈ ਤਾਂ ਸਰਕਾਰ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਨਾ। ਸਰਕਾਰ ਆਪਦੀ ਕੀਤੀ ਗੱਲ ਨੂੰ ਪੂਰਾ ਕਰੇ, ਲੇਕਿਨ ਨਹੀਂ ਕਰ ਰਹੀ।
ਸਰਕਾਰ ਕਿਸਾਨਾਂ ਨੂੰ ਕੁਟਵਾ ਵੀ ਰਹੀ ਹੈ, ਜੇਲ੍ਹ ਦੇ ਅੰਦਰ ਵੀ ਦੇ ਰਹੀ ਹੈ ਅਤੇ ਫਿਰ ਕਹਿ ਰਹੀ ਹੈ ਕਿ ਅਸੀਂ ਤਾਂ ਗੱਲਬਾਤ ਦੇ ਨਾਲ ਮਸਲਾ ਹੱਲ ਕਰਨਾ ਚਾਹੁੰਦੇ ਹਾਂ। ਇਹ ਕਹਿਣਾ ਹੈ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦਾ। ਉਹਨਾਂ ਨੇ ਉਹ ਸਾਰੇ ਨੌਜਵਾਨਾਂ ਦੀ ਜਾਣਕਾਰੀ ਸਾਂਝੀ ਕੀਤੀ ਹੈ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ, ਯਾਨੀ ਕਿ ਹਿਰਾਸਤ ਦੇ ਵਿੱਚ ਰੱਖਿਆ ਗਿਆ। ਇਸ ਦੇ ਇਲਾਵਾ ਹੋਰ ਮਾਮਲਿਆਂ ਤੇ ਵੀ ਸਵਾਲ ਜਗਜੀਤ ਸਿੰਘ ਡੱਲੇਵਾਲ ਨੇ ਖੜੇ ਕੀਤੇ ਨੇ।
ਪਹਿਲੀ ਤਾਂ ਗੱਲ ਹੈ, ਕਿਸਾਨ ਆਗੂ ਇਹ ਨਹੀਂ, ਇਹ ਸੋਚਣਾ ਹੀ ਨਹੀਂ ਚਾਹੀਦਾ ਕਿਸਾਨ ਆਗੂ ਨੂੰ ਵੀ ਸਾਡੇ ਤੇ ਮੁਕੱਦਮਾ ਦਰਜ ਹੋ ਗਿਆ। ਮੁਕੱਦਮੇ ਦਰਜ ਹੋਣਗੇ। ਸਵਾਲ ਇਹ ਗੱਲ ਹੈ ਕਿ ਇੱਕ ਪਾਸੇ ਜਿਹੜੀ ਚਿੰਤਾ ਦਾ ਤੇ ਚਰਚਾ ਦਾ ਵਿਸ਼ਾ ਉਹ ਇਹ ਹੈ ਕਿ ਇੱਕ ਪਾਸੇ ਸਰਕਾਰ ਸਾਡੇ ਨਾਲ ਟੇਬਲ ਟਾਕ ਤੇ ਚੱਲ ਰਹੀ ਹੈ, ਸਾਨੂੰ ਕਹਿੰਦੀ ਹੈ ਸ਼ਾਂਤੀ ਬਣਾ ਕੇ ਰੱਖੋ, ਅਸੀਂ ਸ਼ਾਂਤੀ ਬਣਾਈ ਵੀ ਬੈਠੇ ਹਾਂ, ਲੇਕਿਨ ਫਿਰ ਵੀ ਸਾਡੇ ਨਾਲ ਕਮਿਟਮੈਂਟ ਸੀ ਸਰਕਾਰ ਦੀ ਕਿ ਜਿੰਨੇ ਲੋਕ ਡਿਟੇਨ ਕੀਤੇ ਨੇ, ਜਿੰਨੇ ਜੇਲ੍ਹਾਂ 'ਚ ਬੰਦ ਕੀਤੇ ਨੇ, ਉਹ ਸਾਰੇ ਅਸੀਂ ਬਾਹਰ ਕੱਢਾਂਗੇ। ਜਿਨ੍ਹਾਂ ਦੇ ਵਿੱਚ ਇੱਕ ਹਰਿਆਣੇ ਤੋਂ ਮੁੰਡਾ ਇੱਥੇ ਅਕਸ਼ੇ ਹੈ, ਅਕਸ਼ੇ ਨਰਵਾਲ, ਉਹ ਜੇਲ੍ਹ 'ਚ ਬੈਠਾ, ਮੈਂ ਕਿਹਾ ਜੀਂਦ ਦੀ ਜੇਲ੍ਹ 'ਚ ਹੈ, ਜੀਂਦ ਜੇਲ੍ਹ 'ਚ ਹੈ। ਔਰ ਉਹ ਮੰਨੇ ਹੋਏ ਨੇ ਉਹਨਾਂ ਦਾ। ਸਾਨੂੰ ਇਹ ਕਿਹਾ ਵੀ ਲਿਖ ਕੇ ਦਿਓ, ਅਸੀਂ ਲਿਖ ਕੇ ਵੀ ਦੇਤਾ, ਹਜੇ ਨਹੀਂ। ਉਧਰਲੇ ਪਾਸੇ ਤੋਂ ਸਾਨੂੰ ਪਤਾ ਲੱਗਿਆ ਅੱਜ Punjab ਦੇ ਉੱਪਰਲੇ ਪਾਸੇ ਤੋਂ ਉੱਥੇ ਕਿਸੇ ਪਿੰਡਾਂ ਦੇ ਦੋ ਪਿੰਡਾਂ ਦੇ ਦੋ ਨੌਜਵਾਨ ਨੇ, ਉਹ ਵੀ ਜੇਲ੍ਹ 'ਚ ਨੇ। ਪਰ ਜਦੋਂ ਹਜੇ ਕਮਿਟਮੈਂਟ ਹੋ ਗਈ, ਸਾਡੇ ਨਾਲ ਬੈਠ ਕੇ ਸਾਂਝ ਪੈ ਗਈ ਹੈ ਕਿ ਭਾਈ ਤੁਸੀਂ ਕੋਈ ਛੇੜੋ ਨਾ, ਇੱਕ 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 ਜਿਹਨੂੰ ਆਪਾਂ ਕਹਾਂਗੇ ਸੀਜ਼ ਫਾਇਰ ਹੋ ਗਿਆ ਤਾਂ ਤੁਸੀਂ ਵੀ ਸ਼ਾਂਤੀ ਬਣਾਓ, ਅਸੀਂ ਵੀ ਸ਼ਾਂਤੀ ਬਣਾਉਣੇ ਆ। ਉਹ ਸੀਜ਼ ਫਾਇਰ ਨੂੰ ਜੇ ਲਾਗੂ ਕਰਨਾ ਹੈ ਤਾਂ ਸਰਕਾਰ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਨਾ। ਸਰਕਾਰ ਆਪਦੀ ਕੀਤੀ ਗੱਲ ਨੂੰ ਪੂਰਾ ਕਰੇ, ਲੇਕਿਨ ਨਹੀਂ ਕਰ ਰਹੀ। ਲੇਕਿਨ ਮੈਂ ਫਿਰ ਵੀ ਕਹੂੰਗਾ ਕਿ ਪਰਚੇ, ਕੇਸ, ਮੁਕੱਦਮੇ ਅੰਦੋਲਨ ਲੜਨ ਵਾਲੇ ਲੋਕਾਂ ਦੇ ਉੱਤੇ ਹੁੰਦੇ ਆ, ਇਹ ਹੁੰਦੇ ਰਹਿਣਗੇ। ਇਹਨਾਂ ਦੇ ਬਹੁਤ ਜ਼ਿਆਦਾ ਚਿੰਤਾ ਕਰਕੇ ਅਸੀਂ ਲੜਾਈਆਂ ਨਹੀਂ ਲੜ ਸਕਦੇ।